ਕਦੋਂ ਦੀ ਫਲਾਈਟ ਹੈ ਤੇਰੀ?
ਫਲਾਈਟ ਕੱਲ ਰਾਤ ਦੀ ਹੈ ਦਿੱਲੀੋਂ। ਕਿਉਂ, ਕੀ ਗੱਲ ਹੋ ਗਈ?
ਗੱਲ ਤਾਂ ਕੁਛ ਨਹੀਂ ਛੋਟੇ ਭਾਈ, ਮੈਂ ਤਾਂ ਤੈਨੂੰ ਇਹੀ ਦੱਸਣਾ ਸੀ ਵੀ ਭਾਈ ਅਸੀਂ ਐਤਕੀ ਤੇਰੀ ਜ਼ਮੀਨ ਠੇਕੇ ਤੇ ਨਹੀਂ ਲੈ ਸਕਦੇ। ਸਾਡਾ ਸਾਰਾ ਟੱਬਰ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਤੇ ਬਚਦਾ ਬਚਾਉਂਦਾ ਵਿੱਚੋਂ ਸਾਨੂੰ ਕੱਖ ਨਹੀਂ।
ਇਹ ਕੀ ਗੱਲ ਕਹੀ ਜਾਂਦਾ ਬਾਈ? ਪਿਛਲੇ ਪੰਦਰਾਂ ਸਾਲ ਹੋ ਗਏ ਤੁਹਾਨੂੰ ਸਾਡੀ ਜ਼ਮੀਨ ਵਾਹੁੰਦਿਆਂ ਨੂੰ। ਬਾਪੂ ਦੇ ਮੁੱਕਣ ਤੋਂ ਬਾਅਦ ਤੁਸੀਂ ਆਪ ਆ ਕੇ ਕਿਹਾ ਸੀ ਕਿ ਜ਼ਮੀਨ ਸਾਨੂੰ ਦਿਓ ਠੇਕੇ ਤੇ, ਤੇ ਮੈਂ ਵੀ ਇਸੇ ਬੇਫਿਕਰੀ ਵਿੱਚ ਪਿਛਲੇ ਪੰਦਰਾਂ ਸਾਲ ਤੋਂ ਕੈਨੇਡਾ ਰਹਿ ਰਿਹਾ ਬਈ ਜ਼ਮੀਨ ਤੁਹਾਡੇ ਕੋਲੇ ਆ, ਸਾਡੇ ਆਪਣਿਆਂ ਕੋਲ। ਤੇ ਹੁਣ ਤੁਸੀਂ ਆਹ ਗੱਲ ਕਹਿ ਦਿੱਤੀ। ਚਲੋ ਠੀਕ ਆ, ਜੇ ਤੁਹਾਨੂੰ ਠੇਕਾ ਜ਼ਿਆਦਾ ਲੱਗਦਾ ਤਾਂ ਕਿੱਲੇ ਮਗਰ ਚਾਰ ਪੰਜ ਹਜ਼ਾਰ ਘੱਟ ਕਰ ਲੈਣੀ ਆਪਾਂ, ਪਰ ਐਂ ਖੜੇ ਪੈਰ ਟੈਨਸ਼ਨ ਤਾਂ ਨਾ ਦਿਓ ਮੈਨੂੰ।
ਨਹੀਂ ਛੋਟਿਆ, ਸਾਨੂੰ ਦੋ ਚਾਰ ਹਜ਼ਾਰ ਘਟਾ ਕੇ ਵੀ ਵਾਰਾ ਨਹੀਂ ਖਾਂਦੀ। ਆਪ ਤਾਂ ਤੁਸੀਂ ਕੈਨੇਡਾ ਐਸ਼ਾਂ ਕਰਦੇ ਹੋ ਤੇ ਇੱਧਰ ਮੇਰੇ ਜਵਾਕ ਮਿੱਟੀ ਨਾਲ ਘੁਲਣ ਡਏ ਆ। ਚਲੋ ਜੇ ਖਪ ਖਪਾ ਕੇ ਚਾਰ ਛਿੱਲੜ ਬਚਦੇ ਵੀ ਹੁਣ ਤਾਂ ਵੀ ਕੁਛ ਨਹੀਂ, ਪਰ ਹੁਣ ਤਾਂ ਭਾਈ ਤੁਹਾਡੀ ਜ਼ਮੀਨ ਸਾਨੂੰ ਪੱਲਿਓਂ ਪੈਂਦੀ ਹੈ।
ਪਰ ਬਾਈ ਇਹ ਗੱਲ ਤਾਂ ਤੁਸੀਂ ਉਦੋਂ ਵੀ ਕਹਿ ਸਕਦੇ ਸੀ ਜਦੋਂ ਮੈਂ ਇੰਡੀਆ ਆਇਆ। ਹੁਣ ਖੜੇ ਪੈਰ ਮੈਂ ਕੀ ਕਰਾਂ?
ਭਾਈ ਜੋ ਕਰਨਾ ਤੂੰ ਕਰ ਲਾ, ਜਾਂ ਤਾਂ ਖੇਤੀਬਾੜੀ ਆਪ ਆ ਕੇ ਕਰ ਲਓ ਇੱਥੇ, ਤੇ ਜਾਂ ਫਿਰ ਪਿੰਡ 'ਚ ਕੋਈ ਇੰਨੇ ਪੈਸਿਆਂ ਤੇ ਠੇਕੇ ਤੇ ਲੈਂਦਾ ਬੇਸ਼ੱਕ ਉਹਨੂੰ ਦੇ ਦਿਓ, ਸਾਡਾ ਕੋਈ ਗੁੱਸਾ ਨਹੀਂ।
ਪਰ ਯਾਰ ਹੁਣ ਖੜੇ ਪੈਰ ਕਿਹਨੇ ਲੈਣੀ ਆ ਠੇਕੇ ਤੇ ਜ਼ਮੀਨ? ਨਾਲੇ ਆਸੇ-ਪਾਸੇ ਦੇ ਸਾਰੇ ਪਿੰਡਾਂ ਨੂੰ ਪਤਾ ਤੁਹਾਡੇ ਤੋਂ ਬਿਨਾਂ ਮੈਂ ਜ਼ਮੀਨ ਹੋਰ ਕਿਸੇ ਨੂੰ ਨਹੀਂ ਦਿੰਦਾ ਠੇਕੇ ਤੇ। ਹੁਣ ਮੈਂ ਉੱਥੇ ਆਪਦੀ ਕੈਨੇਡਾ ਦੀ ਕਬੀਲਦਾਰੀ ਨਜਿੱਠਾਂ ਕਿ ਇੱਥੇ ਆ ਕੇ ਵਾਹੀ ਕਰਾਂ? ਇੱਧਰ ਦੀ ਗੱਲ ਹੋਰ ਆ ਬਾਈ, ਬੰਦਾ ਸਾਲ ਛੇ ਮਹੀਨੇ ਇੱਧਰ ਉੱਧਰ ਵੀ ਹੋ ਜੇ ਨਾ ਤਾਂ ਸਰ ਜਾਂਦਾ, ਪਰ ਉੱਧਰ ਜੇ ਮੈਂ ਦੋ ਮਹੀਨੇ ਵੀ ਕੰਮ ਤੇ ਨਾ ਨਾ ਗਿਆ ਤਾਂ ਕਰਜ਼ੇ ਦੀ ਸਿਰ ਤੇ ਪੰਡ ਵੱਜ ਜਾਣੀ ਆ। ਬਾਈ ਸਮਝਿਆ ਕਰ ਯਾਰ।
ਨਹੀਂ ਮੇਰ, ਅਸੀਂ ਤੈਨੂੰ ਸੋਚ ਸਮਝ ਕੇ ਜਵਾਬ ਦਿੱਤਾ। ਜਾਂ ਤਾਂ ਭਾਈ ਠੇਕਾ ਅੱਧਾ ਕਰ ਲਾ ਤੇ ਜਾਂ ਫਿਰ ਜਿਵੇਂ ਤੇਰੀ ਮਰਜ਼ੀ ਉਵੇਂ ਕਰ ਲਾ।
ਐਂ ਕਿਵੇਂ ਅੱਧਾ ਕਰ ਲਾਂ ਯਾਰ? ਉਧਰ ਕੈਨੇਡਾ 'ਚ ਮੇਰੇ ਖਰਚੇ ਬੜੇ ਵਧੇ ਪਏ ਆ ਤੇ ਉਸ ਹਿਸਾਬ ਨਾਲ ਹੀ ਮੈਂ ਸੈਟਿੰਗ ਕੀਤੀ ਆ। ਐਂ ਤਾਂ ਢਾਂਚਾ ਹੀ ਹਿੱਲ ਜੂ ਮੇਰਾ ਸਾਰਾ।
ਫਿਰ ਛੱਡੋ ਕੈਨੇਡਾ ਤੇ ਇੱਧਰ ਆ ਕੇ ਕਰੋ ਵਾਹੀ, ਤੁਹਾਨੂੰ ਵੀ ਪਤਾ ਲੱਗੇ ਜੱਟਾਂ ਨੂੰ ਖੇਤੀਬਾੜੀ 'ਚੋਂ ਬਚਦਾ ਕੀ ਆ।
ਵੇਖਣ ਨੂੰ ਹੀ ਲੱਗਦਾ ਵੀ ਠੇਕੇ ਤੇ ਜ਼ਮੀਨ ਲੈ ਕੇ ਅਸੀਂ ਬੜੇ ਸ਼ਾਹ ਬਣ ਗਏ। ਰੇਹਾਂ ਸਪਰੇਆਂ ਤੇਲ ਤੱਪਾ ਸਾਨੂੰ ਮਾਂਜੀ ਬੈਠੇ ਆ।
ਉਹ ਤਾਂ ਤੁਹਾਡੀ ਗੱਲ ਠੀਕ ਆ, ਪਰ ਮੈਂ ਆਪ ਐਂ ਕਿਵੇਂ ਵਾਹੀ ਕਰ ਸਕਦਾ? ਮੈਂ ਕਿਹੜਾ ਇੱਥੇ ਰਹਿਣਾ? ਨਾਲੇ ਵਾਹੀ ਕਰ ਲਈ ਸੌ ਸੰਤ ਸੱਪਾ ਚਾਹੀਦਾ, ਖੇਤੀ ਖਸਮਾ ਸੇਤੀ ਹੁੰਦੀ ਆ, ਤੇ ਜੇ ਮੈਂ ਆਪ ਹੀ ਨਾ ਉਹਨਾਂ ਦੇ ਸਿਰ ਤੇ ਹੋਇਆ ਤਾਂ ਮੇਰੇ ਪੱਲੇ ਕੀ ਪਾਉਣਗੇ ਕਾਮੇ? ਤੁਸੀਂ ਆਪ ਦੱਸੋ ਯਾਰ।
ਬਸ ਆਹੀ ਗੱਲ ਤੈਨੂੰ ਸਮਝਾਉਣੀ ਸੀ। ਹੁਣ ਲੱਗ ਗਿਆ ਨਾ ਪਤਾ? ਨਹੀਂ ਗੱਲਾਂ ਦੇ ਕੜਾਹ ਦਾ ਕੀ ਹੈ, ਉਹ ਤਾਂ ਮੈਂ ਵੀ ਬਥੇਰੇ ਬਣਾ ਲੈਣਾ। ਜੇ ਚਾਲੀ ਹਜ਼ਾਰ ਕਿੱਲੇ ਦਾ ਠੇਕਾ ਮਨਜ਼ੂਰ ਆ ਤਾਂ ਕਰ ਗੱਲ, ਨਹੀਂ ਜਿਵੇਂ ਤੇਰੀ ਮਰਜ਼ੀ।
ਵੇਖ ਲਾ ਬਾਈ, ਪਰ ਵੈਸੇ ਹੈ ਤਾਂ ਇਹ ਧੱਕਾ ਹੀ। ਤੁਹਾਨੂੰ ਵੀ ਪਤਾ ਮੈਂ ਇੱਥੇ ਰਹਿ ਕੇ ਵਾਹੀ ਨਹੀਂ ਕਰ ਸਕਦਾ, ਸ਼ਾਇਦ ਇਸੇ ਲਈ ਤੁਸੀਂ ਐਂ ਕਰ ਰਹੇ ਹੋ। ਮੈਂ ਤਾਂ ਤੁਹਾਨੂੰ ਕਦੇ ਓਪਰਾ ਨਹੀਂ ਸਮਝਿਆ, ਪਰ ਤੁਸੀਂ ਅੱਜ ਆਪਣਿਆਂ ਵਾਲੀ ਗੱਲ ਕੋਈ ਕੀਤੀ ਨਹੀਂ।
ਇਹ ਤਾਂ ਤੇਰੇ ਸਮਝਣ ਦੇ ਆ ਵੀ, ਅਸੀਂ ਤਾਂ ਤੈਨੂੰ ਅੱਜ ਵੀ ਆਪਦਾ ਹੀ ਸਮਝਦੇ ਆ, ਤਾਂ ਹੀ ਤਾਂ ਤੇਰੇ ਜਾਂ ਤੇਰੇ ਟੱਬਰ ਤੇ ਇੱਥੇ ਆਏ ਤੇ ਤੁਹਾਡੇ ਅੱਗੇ ਪਿੱਛੇ ਭੱਜੇ ਫਿਰਦੇ ਆ। ਨਹੀਂ ਅਸੀਂ ਤੁਹਾਡੇ ਤੋਂ ਕੀ ਲੈਣਾ?